ਪੰਜ ਬਚਨ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਨਾ ਪੱਲੇ ਬੰਨ੍ਹ ਲਿਓ। ਪਾਤਸ਼ਾਹ ਜੀ ਕਹਿੰਦੇ ਨੇ, ਪੌੜੀ ਹੈ ਇੱਕ, ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਦੀ ਵਾਰ ਹੈ, ਵਾਰ ਦੀ ਪੌੜੀ ਹੈ। ਗੁਰਦੇਵ ਪਾਤਸ਼ਾਹ ਕਹਿੰਦੇ, ਸਭ ਕੋ ਆਖੈ ਆਪਣਾ, ਜਿਸ ਨਾਹੀ ਸੋ ਚੁਣ ਕੱਢੀਐ। ਪਹਿਲਾ ਬਚਨ। ਪਾਤਸ਼ਾਹ ਕਹਿੰਦੇ, ਸੰਸਾਰ ਦੇ ਅੰਦਰ ਨਾ ਹਰ ਵਿਅਕਤੀ ਮਮਤਾ ਦੇ ਵਿੱਚ ਬੱਝਾ ਹੋਇਆ ਹੈ। ਐਸਾ ਇੱਕ ਵੀ ਵਿਅਕਤੀ ਨਹੀਂ ਹੈਗਾ ਜਿਹੜਾ ਮਮਤਾ ਤੋਂ ਬਚਿਆ ਹੋਵੇ। ਜੇਕਰ ਕੋਈ ਬਚਿਆ ਹੈ ਤੇ ਮਹਾਰਾਜ ਕਹਿੰਦੇ ਉਹਨੂੰ ਚੁਣ ਕੇ ਪਾਸੇ ਕਰ ਲਓ। ਹਰ ਬੰਦਾ ਆਪਣੇ ਬਾਰੇ ਸੋਚਦਾ ਹੈ, ਸ਼ੁਰੂਆਤ ਆਪਣੇ ਤੋਂ ਕਰਦਾ ਹੈ। ਤੁਸੀਂ ਕਿਸੇ ਤੋਂ ਉਮੀਦ ਨਾ ਰੱਖੋ ਕਿ ਕੋਈ ਤੁਹਾਡੇ ਲਈ ਕੁਝ ਕਰੇਗਾ। ਮਹਾਰਾਜ ਕਹਿੰਦੇ ਹਰ ਬੰਦਾ ਆਪਣੇ ਤੋਂ ਸ਼ੁਰੂਆਤ ਕਰਦਾ ਹੈ। ਇਹਨੂੰ ਮਹਾਰਾਜ ਕਹਿੰਦੇ, ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ, ਵੇਖਦਿਆਂ ਹੀ ਭੱਜ ਜਾਣ ਕਦੇ ਨਾ ਪਾਇਨ ਬੰਦ, ਜਿੱਚਰ ਪਹਿਨਣ ਖਾਵਣੇ ਤਿੱਚਰ ਰੱਖਣ ਗੰਢ। ਤੁਹਾਨੂੰ ਭੁਲੇਖਾ ਹੈ ਕਿ ਕੋਈ ਤੁਹਾਨੂੰ ਸੁਖੀ ਕਰੇਗਾ? ਮਹਾਰਾਜ ਕਹਿੰਦੇ ਨਹੀਂ ਕਰੇਗਾ। ਤੁਹਾਨੂੰ ਖੁਦ ਨੂੰ ਖੁਦ ਆਪਣੇ ਨਾਲ ਖੜਾ ਹੋਣਾ ਪਏਗਾ, ਤੁਹਾਡੇ ਲਈ ਕੋਈ ਖੜਾ ਨਹੀਂ ਹੋਏਗਾ, ਹੋਵੇਗਾ ਨਹੀਂ। ਹਰ ਬੰਦਾ ਤੁਹਾਡੇ ਨਾਲ ਜੇਕਰ ਕੋਈ ਖੜਾ ਹੈ ਤਾਂ ਉਹ ਆਪਣੇ ਲਈ ਖੜਾ ਹੋਇਆ ਹੈ, ਤੁਹਾਡੇ ਲਈ ਥੋੜਾ ਖੜਾ ਹੋਇਆ। ਹੁਣ ਮੈਂ ਕਹਾਂ ਜੀ ਮੇਰੇ ਨਾਲ ਆ ਬੰਦੇ 15 ਖੜੇ ਹੋਏ ਨੇ, ਨਹੀਂ, ਉਹ ਮੇਰੇ ਲਈ ਨਹੀਂ ਖੜੇ ਹੋਏ, ਉਹ ਖੜੇ ਨੇ ਉਹਨਾਂ ਦਾ ਕੋਈ ਨਾ ਕੋਈ ਸਵਾਰਥ ਹੈਗਾ। ਮੈਂ ਤੁਹਾਡੇ ਨਾਲ ਖੜਾ ਹੋਇਆ ਤੇ ਮੇਰਾ ਕੋਈ ਨਾ ਕੋਈ ਸਵਾਰਥ ਹੋਵੇਗਾ, ਤੁਸੀਂ ਮੇਰੇ ਨਾਲ ਖੜੇ ਹੋ ਤੇ ਕੋਈ ਨਾ ਕੋਈ ਤੁਹਾਡਾ ਸਵਾਰਥ ਹੋਵੇਗਾ। ਮਹਾਰਾਜ ਕਹਿੰਦੇ ਤੁਹਾਨੂੰ ਖੁਦ ਨੂੰ ਖੁਦ ਦੇ ਨਾਲ ਖੁਦ ਖੜਾ ਹੋਣਾ ਪਏਗਾ, ਹੋਰ ਕੋਈ ਤੁਹਾਡੇ ਲਈ ਖੜਾ ਨਹੀਂ ਹੋਏਗਾ। ਇਹ ਪਹਿਲੀ ਗੱਲ ਮਹਾਰਾਜ ਕਹਿੰਦੇ ਨੋਟ ਕਰ ਲਿਓ। ਪਾਤਸ਼ਾਹ ਕਹਿੰਦੇ ਸਭ ਕੋ ਆਖੈ ਆਪਣਾ, ਹਰ ਬੰਦਾ ਆਪਣੇ ਬਾਰੇ ਸੋਚਦਾ ਹੈ, ਮੈਂ, ਮੇਰੀ, ਮਮਤਾ, ਆਪਣੇ ਬਾਰੇ। ਕੋਈ ਵਿਰਲਾ ਹੈ, ਜੈਸੇ ਕੱਲ ਆਪਾਂ ਗੱਲ ਕਰ ਰਹੇ ਸੀ, ਕੋਈ ਵਿਰਲਾ ਹੈ ਜਿਹੜਾ ਗਵਾ ਕੇ ਆਪਣਾ ਤੇ ਤੁਹਾਡਾ ਸਵਾਰੇ, ਉਹ ਸਾਰੇ ਨਹੀਂ ਹੁੰਦੇ, ਕੋਈ ਵਿਰਲਾ। ਦੂਜੇ ਦਾ ਗਵਾ ਕੇ ਆਪਣਾ ਸਵਾਰਨ ਵਾਲੇ ਸਾਰੇ ਹੀ ਹੁੰਦੇ ਨੇ, ਪਰ ਕੋਈ ਆਪਣਾ ਗਵਾ ਕੇ ਤੁਹਾਡਾ ਸਵਾਰੇਗਾ, ਕੋਈ ਵਿਰਲਾ ਐਸਾ ਹੁੰਦਾ ਹੈ। ਦੂਜੀ ਗੱਲ, ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਕੀਤਾ ਆਪੋ ਆਪਣਾ ਆਪੇ ਹੀ ਲੇਖਾ ਸੰਢੀਐ। ਦੂਜੀ ਗੱਲ ਮਹਾਰਾਜ ਕਹਿੰਦੇ ਜੋ ਤੁਸੀਂ ਕੀਤਾ ਉਹਦਾ ਲੇਖਾ ਜੋਖਾ ਤੁਹਾਨੂੰ ਦੇਣਾ ਪੈਣਾ।
ਕੋਈ ਵਿਅਕਤੀ ਤੁਹਾਡੇ ਲਈ ਖੜਾ ਨਹੀਂ ਹੋਏਗਾ ਵੀ ਤੂੰ ਗੁਨਾਹ ਤੂੰ ਕੀਤਾ ਹੈ ਤੇ ਕੋਈ ਨਹੀਂ, ਤੇਰੀ ਜਗ੍ਹਾ ਸਜ਼ਾ ਮੈਂ ਭੁਗਤ ਲੈਣਾ। ਭੁੱਖ ਤੁਹਾਨੂੰ ਲੱਗੀ ਹੈ, ਰੋਟੀ ਤੁਹਾਨੂੰ ਹੀ ਖਾਣੀ ਪੈਣੀ ਹੈ। ਪਿਆਸ ਤੁਹਾਨੂੰ ਲੱਗੀ ਹੈ, ਪਾਣੀ ਤੁਹਾਨੂੰ ਹੀ ਪੀਣਾ ਪੈਣਾ ਹੈ। ਹੁਣ ਜਿਹੜੀ ਰੋਟੀ ਤੁਸੀਂ ਖਾਧੀ ਹੈ ਉਹਦਾ ਅਸਰ ਕਿਹਦੇ ਤੇ ਹੋਏਗਾ ਜੀ? ਤੁਹਾਡੇ ਸਰੀਰ ਤੇ ਹੀ ਹੋਣਾ ਹੈ। ਹੁਣ ਮੈਂ ਸੋਚਾਂ ਵੀ ਪ੍ਰਸ਼ਾਦਾ ਮੈਂ ਛਕ ਲਿਆ ਤੇ ਇਹਦਾ ਅਸਰ ਮੇਰੇ ਬਾਪੂ ਦੇ ਸਰੀਰ ਤੇ ਹੋ ਜਾਏ, ਹੋਣ ਲੱਗਾ ਦੱਸੋ? ਜੋ ਮੈਂ ਖਾਧਾ ਉਹਦਾ ਅਸਰ ਮੇਰੇ ਤੇ ਹੋਣਾ ਹੈ। ਮੈਂ ਅੰਮ੍ਰਿਤ ਪੀ ਲਿਆ, ਅਸਰ ਮੇਰੇ ਤੇ ਹੋਣਾ ਉਹਦਾ। ਤੇ ਜੇਕਰ ਮੈਂ ਜ਼ਹਿਰ ਪੀ ਲਿਆ ਤਦ ਵੀ ਅਸਰ ਮੇਰੇ ਸਰੀਰ ਤੇ ਹੋਣਾ ਹੈ। ਇਸੇ ਤਰ੍ਹਾਂ ਜਿਹੜੇ ਕਰਮ ਮੈਂ ਕਰਦਾ, ਮੈਂ ਸੋਚਾਂ ਵੀ ਉਹਦਾ ਲਾਭ ਜਾਂ ਨੁਕਸਾਨ ਕਿਸੇ ਹੋਰ ਨੂੰ ਹੋਵੇਗਾ, ਨਹੀਂ ਹੋਵੇਗਾ। ਮੇਰੇ ਦੁਆਰਾ ਕੀਤੇ ਗਏ ਜਿੰਨੇ ਵੀ ਕਰਮ ਨੇ ਉਹਨਾਂ ਸਾਰੇ ਕਰਮਾਂ ਦਾ ਅਸਰ ਮੇਰੇ ਜੀਵਨ ਤੇ ਹੋਣਾ ਹੈ। ਇਹਨੂੰ ਮਹਾਰਾਜ ਕਹਿ ਰਹੇ ਨੇ, ਕੀਤਾ ਆਪੋ ਆਪਣਾ ਆਪੇ ਹੀ ਲੇਖਾ ਸੰਢੀਐ, ਜੋ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਆਪੋ ਆਪਣੇ ਕਰਮ। ਤੀਸਰੀ ਗੱਲ ਮਹਾਰਾਜ ਕਹਿੰਦੇ, ਜਾਂ ਰਹਿਣਾ ਨਾਹੀ ਐਤ ਜਗ ਤਾਂ ਕਾਇਤ ਗਰਭ ਹੰਢੀਐ। ਪਾਤਸ਼ਾਹ ਕਹਿੰਦੇ ਰਹਿਣਾ ਇੱਥੇ ਕਿਸੇ ਨਹੀਂ, ਤੇ ਜਦੋਂ ਰਹਿਣਾ ਹੀ ਨਹੀਂ ਫਿਰ ਹੰਕਾਰ ਕਿਸ ਗੱਲ ਦਾ ਭਾਈ? ਹੰਕਾਰ ਕਿਹੜੀ ਚੀਜ਼ ਦਾ ਜਦੋਂ ਰਹਿਣਾ ਹੀ ਨਹੀਂ? ਆ ਤੁਸੀਂ ਦੇਖੋ ਨਾ, ਰੋਜ਼-ਰੋਜ਼ ਪੁਰਾਣੇ ਹੋ ਰਹੇ ਆ। ਕਦੀ ਹੰਕਾਰ ਸੀ ਬੜਾ ਸੋਹਣਾ ਮੈਂ, ਬੜਾ ਸੁਹੱਪਣ ਹੈ ਮੇਰੇ ਤੇ, ਅੱਜ ਕਰ ਸਕਦੇ ਹੋ? ਜਿਹੜਾ ਬੰਦਾ 65-70 ਸਾਲਾਂ ਦਾ ਹੋ ਗਿਆ ਹੁਣ ਵੀ ਕਹਿ ਸਕਦਾ ਉਹ ਕਿ ਮੈਂ ਬੜਾ ਖੂਬਸੂਰਤ ਹਾਂ? ਹੌਲੀ ਹੌਲੀ ਉਹ ਚੀਜ਼ ਢਲ ਗਈ। ਧਨ ਜੋਬਨ ਅਰ ਫੂਲੜਾ ਨਾਠੀਅੜੇ ਦਿਨ ਚਾਰ, ਚਾਰ ਦਿਨਾਂ ਦੀ ਗੱਲ ਹੈ। ਮਹਾਰਾਜ ਕਹਿੰਦੇ ਜਿਹੜੀਆਂ ਚੀਜ਼ਾਂ ਤੇ ਤੂੰ ਹੰਕਾਰ ਕਰਦਾ ਉਹ ਤੇ ਗਈਆਂ, ਧਨ ਵੀ ਜੋਬਨ ਵੀ। ਮਹਾਰਾਜ ਕਹਿੰਦੇ ਕਿੰਨਾ ਕੁ ਸਮਾਂ ਹੈ। ਫਿਰ ਜਦੋਂ ਰਹਿਣਾ ਨਹੀਂ, ਹੰਕਾਰ ਕਿਹੜੀ ਗੱਲ ਦਾ? ਤੀਜੀ ਗੱਲ, ਚੌਥੀ ਗੱਲ ਪੱਲੇ ਬੰਨਣੀ ਹੈ। ਮਹਾਰਾਜ ਕਹਿੰਦੇ ਮੰਦਾ ਕਿਸੇ ਨਾ ਆਖੀਐ, ਪੜ ਅੱਖਰ ਇਹੋ ਬੂਝੀਐ। ਪਾਤਸ਼ਾਹ ਕਹਿੰਦੇ ਸਮਝਣ ਵਾਲੀ ਇਹੀ ਗੱਲ ਹੈ, ਪੜ੍ਹ ਕੇ ਸਮਝਣ ਵਾਲੀ ਇਹੀ ਗੱਲ ਹੈ ਭਾਈ, ਮਾੜਾ ਕਿਸੇ ਨੂੰ ਨਾ ਕਹਿ, ਮੰਦਾ ਕਿਸੇ ਨੂੰ ਨਾ ਕਹਿ, ਬੁਰਾ ਕਿਸੇ ਨੂੰ ਨਾ ਕਹਿ, ਕਿਉਂਕਿ ਇੱਥੇ ਸਿਰਫ ਪਰਮੇਸ਼ਰ ਤੇ ਗੁਰੂ ਤੋਂ ਬਿਨਾਂ ਸਾਰੇ ਹੀ ਗੁਨਾਹਗਾਰ ਨੇ। ਮੈਂ ਸੋਚਾਂ ਕਿ ਮੈਂ ਤੇ ਕਦੀ ਗੁਨਾਹ ਕੀਤਾ ਨਹੀਂ, ਇਹ ਮੇਰਾ ਸਭ ਤੋਂ ਵੱਡਾ ਭਰਮ ਹੈ, ਭੁਲੇਖਾ ਹੈ। ਹਰ ਬੰਦਾ ਗੁਨਾਹਗਾਰ ਹੈ।
ਹਰ ਬੰਦੇ ਦੇ ਜੀਵਨ 'ਚ ਕਮੀ ਘਾਟ ਹੈ। ਇਸੇ ਕਰਕੇ ਮਹਾਰਾਜ ਕਹਿੰਦੇ ਕਿਸੇ ਨੂੰ ਬੁਰਾ ਕਹਿਣ ਤੋਂ ਪਹਿਲਾਂ ਥੋੜ੍ਹਾ ਜਿਹਾ ਆਪਣੇ ਵੱਲ ਝਾਤੀ ਮਾਰ ਲਈਂ, ਫਿਰ ਕਹਿ ਲਈਂ। ਜੇ ਤੈਨੂੰ ਲੱਗੇ ਵੀ ਉਹ ਚੀਜ਼ ਤੇਰੇ 'ਚ ਨਹੀਂ, ਫਿਰ ਕਹਿ ਲਈਂ। ਉਹ ਕਹਾਣੀ ਬਹੁਤ ਸਾਰੇ ਮਹਾਤਮਾ ਨਾਲ ਜੋੜੀ ਜਾਂਦੀ ਹੈ। ਹੁਣ ਪਤਾ ਨਹੀਂ ਉਹ ਕਿਸ ਦੇ ਜੀਵਨ 'ਚ ਵਾਪਰੀ ਹੈ ਕਿ ਕਹਾਣੀ ਹੋਈ ਹੈ, ਪਰ ਸਮਝਣ ਵਾਲੀ ਗੱਲ ਹੈ। ਕਹਿੰਦੇ ਗੌਤਮ ਬੁੱਧ ਕਿਤੇ ਜਾ ਰਹੇ ਸੀ, ਉਹਨਾਂ ਨੇ ਭੀੜ ਦੇਖੀ, ਸਾਰਿਆਂ ਦੇ ਹੱਥਾਂ 'ਚ ਪੱਥਰ ਸਨ। ਇੱਕ ਇਸਤਰੀ ਉਹ ਭੀੜ ਦੇ ਵਿਚਕਾਰ ਸੀ ਜਿਸ ਨੂੰ ਪੱਥਰ ਸਾਰੇ ਮਾਰੇ ਜਾਣੇ ਸਨ। ਬੁੱਧ ਕਹਿਣ ਲੱਗੇ, ਇੱਕ ਪੱਥਰ ਮੈਨੂੰ ਵੀ ਦਿਓ, ਮੈਂ ਵੀ ਮਾਰ ਲਾਂਗਾ। ਉਹ ਸਾਰੇ ਹੈਰਾਨ ਵੀ ਇਹ ਬੰਦਾ ਤੇ ਕੀੜੀ ਨਹੀਂ ਮਾਰ ਸਕਦਾ ਤੇ ਇਹਨੂੰ ਕਿਵੇਂ ਪੱਥਰ ਮਾਰ ਲਏਗਾ। ਇੱਕ ਪੱਥਰ ਕਹਿੰਦਾ ਮੈਨੂੰ ਵੀ ਦੇ ਦਿਓ, ਮੈਂ ਵੀ ਮਾਰਾਂਗਾ ਇਹਨੂੰ। ਕਿਉਂ ਮਾਰਦੇ ਪਏ ਹੋ? ਉਹਨਾਂ ਨੇ ਕਿਹਾ ਜੀ ਇਹਦਾ ਕਿਰਦਾਰ, ਇਹ ਕਿਰਦਾਰ ਦੇ ਪੱਖ ਤੋਂ ਡਿੱਗ ਪਈ ਹੈ, ਇਸੇ ਕਰਕੇ ਇਹਨੂੰ ਮਾਰਦੇ ਪਏ। ਤੋ ਕਹਿਣ ਲੱਗੇ ਲਿਆਓ ਫਿਰ ਮੈਂ ਵੀ ਮਾਰ ਲਾਂ, ਪਵਿੱਤਰ ਕੰਮ ਹੈ, ਭਲੇ ਦਾ ਕੰਮ ਹੈ ਤੇ ਕਰਨਾ ਚਾਹੀਦਾ ਹੈ, ਸਜ਼ਾ ਦੇਣੀ ਚਾਹੀਦੀ ਹੈ। ਜਦੋਂ ਭੀੜ ਇਕੱਠੀ ਹੁੰਦੀ ਹੈ ਨਾ, ਅਗਲਾ ਬੰਦੇ ਦੀ ਕੋਈ ਕਮੀ ਕੋਈ ਗਲਤੀ ਭੁੱਲ ਨਾ ਵੀ ਹੋਵੇ, ਮਾਰਦੇ ਹੋਣ ਤੇ ਕੋਈ ਕੋਲੋਂ ਲੰਘਦਾ ਹੋਵੇ, ਉਹ ਵੀ ਸੋਚਦਾ ਚੱਲ ਇੱਕ ਅੱਧਾ ਲੱਤ ਪੈਰ ਮੈਂ ਵੀ ਮਾਰ ਹੀ ਜਾਂ, ਇਹ ਸਵਾਬ ਦਾ ਕੰਮ ਹੈ, ਕਿਹੜਾ ਰੋਜ਼ ਰੋਜ਼ ਮਿਲਣਾ। ਉਹਨਾਂ ਲੈ ਓਏ ਮੈਂ ਵੀ ਪੁੰਨ ਖੱਟ ਲਾਂ। ਪੱਥਰ ਇੱਕ ਲੈ ਲਿਆ ਤੇ ਜਦੋਂ ਪੱਥਰ ਫੜ ਲਿਆ ਫਿਰ ਉਹਨਾਂ ਨੂੰ ਇੱਕੋ ਗੱਲ ਕਹੀ ਵੀ ਦੇਖੋ ਮੈਂ ਵੀ ਮਾਰਾਂਗਾ ਪੱਥਰ, ਤੁਸੀਂ ਸਾਰਿਆਂ ਨੇ ਪੱਥਰ ਮਾਰਨੇ ਨੇ, ਪਰ ਪੱਥਰ ਸਿਰਫ ਉਹੀ ਮਾਰੇ ਜਿਹਨੇ ਆਪਣੇ ਜੀਵਨ 'ਚ ਕਦੀ ਕੋਈ ਗਲਤੀ, ਕਦੀ ਕੋਈ ਗੁਨਾਹ, ਕਦੀ ਕੋਈ ਭੁੱਲ ਨਾ ਕੀਤੀ ਹੋਵੇ। ਸੱਚ ਹੀ ਸੰਸਾਰ ਦਾ ਇਹ ਹੈ, ਜਿਹੜਾ ਫੜਿਆ ਜਾਂਦਾ ਉਹੀ ਚੋਰ ਹੈ, ਜਿਹੜਾ ਨਹੀਂ ਫੜਿਆ ਗਿਆ ਉਹ ਸਾਧੂ ਹੈ। ਸੱਚ ਇਹੀ ਹੈ, ਜੋ ਕਾਬੂ ਆ ਗਿਆ ਉਹੀ ਚੋਰ ਹੈ, ਬਾਕੀ ਸਾਰੇ ਸਾਧੂ ਨੇ। ਮਹਾਤਮਾ ਕਹਿਣ ਲੱਗੇ ਵੀ ਜੇਕਰ ਕਿਸੇ ਨੇ ਗਲਤੀ ਨਹੀਂ ਕੀਤੀ ਤੇ ਮਾਰੋ, ਮੈਂ ਵੀ ਮਾਰਾਂਗਾ। ਸਮਝਣ ਵਾਲੀ ਗੱਲ ਹੈ ਗੁਰਮੁਖ ਪਿਆਰਿਓ, ਆਪਾਂ ਇਹ ਸੱਚ ਹੈ ਵੀ ਕਿਸੇ ਦੇ ਕਿਰਦਾਰ ਤੇ, ਕਿਸੇ ਦੇ ਵਿਵਹਾਰ ਤੇ ਉਂਗਲੀ ਚੱਕਣੀ ਬੜੀ ਸੌਖੀ ਹੈ, ਚੁੱਕ ਲੈਂਦੇ ਹਾਂ, ਪਰ ਅਸੀਂ ਆਪਣੇ ਵੱਲ ਝਾਤੀ ਕਦੀ ਨਹੀਂ ਮਾਰਦੇ।
ਪੰਜਵੀਂ ਗੱਲ, ਮਹਾਰਾਜ ਕਹਿੰਦੇ ਮੂਰਖੇ ਨਾਲ ਨਾ ਲੁਝੀਐ। ਮੂਰਖ ਬੰਦੇ ਨਾਲ ਬਹਿਸ ਕਰਨੀ ਇਹ ਵੱਡੀ ਮੂਰਖਤਾ ਹੈ। ਇਹ ਪੰਜ ਸਬਕ ਜਿਹੜੇ ਨੇ ਇਹਨਾਂ ਨੂੰ ਆਪਾਂ ਪੱਲੇ ਬੰਨ੍ਹਣਾ, ਜੀਵਨ ਸੁਖਾਲਾ ਹੋ ਜਾਏਗਾ। ਪਹਿਲਾ, ਹਰ ਬੰਦਾ ਆਪਣੇ ਸਵਾਰਥ ਲਈ ਜੁੜਿਆ ਹੋਇਆ ਹੈ, ਕਿਸੇ ਤੋਂ ਉਮੀਦ ਨਾ ਕਰੋ। ਔਰ ਇਹ ਤੇ ਉਮੀਦ ਬਿਲਕੁਲ ਵੀ ਨਾ ਕਰੋ ਵੀ ਮੈਂ ਉਹਦੇ ਲਈ ਕੀਤਾ ਸੀ ਤੇ ਮੈਂ ਅੱਜ ਵਕਤ ਬਣਿਆ ਤੇ ਮੇਰੇ ਲਈ ਉਹਨੇ ਕੀਤਾ ਨਹੀਂ, ਮੈਂ ਬੜਾ ਦੁਖੀ ਹਾਂ। ਨਾ, ਕੋਈ ਨਹੀਂ ਕਰੇਗਾ। ਭਲਾ ਕਰ, ਭੁੱਲ ਜਾ। ਭਲਾ ਕਰਕੇ ਭੁੱਲਣਾ ਹੀ ਜ਼ਰੂਰੀ ਹੈ, ਭੁੱਲਣਾ ਪੈਣਾ ਹੈ। ਜੇਕਰ ਤੁਹਾਨੂੰ ਲੱਗਦਾ ਵੀ ਤੁਸੀਂ ਕਿਸੇ ਦਾ ਭਲਾ ਕੀਤਾ ਹੈ ਔਰ ਤੁਸੀਂ ਉਮੀਦ ਲਾ ਕੇ ਬੈਠੇ ਹੋ ਕੱਲ੍ਹ ਨੂੰ ਵੀ ਤੁਹਾਡਾ ਭਲਾ ਕਰੇਗਾ, ਨਹੀਂ ਕਰੇਗਾ। ਉਮੀਦ ਤੇ ਰੱਖਣੀ ਨਹੀਂ ਭਲੇ ਤੇ। ਇਹ ਵੀ ਸ਼ੁਕਰ ਕਰੋ ਬਈ ਤੁਸੀਂ ਕਿਸੇ ਦਾ ਭਲਾ ਕੀਤਾ ਸੀ, ਉਹਨੇ ਤੁਹਾਡਾ ਭਲਾ ਨਹੀਂ ਕੀਤਾ। ਇੱਥੇ ਤੇ ਜਿਹਦਾ ਤੁਸੀਂ ਭਲਾ ਕਰੋ ਉਹ ਤੁਹਾਡਾ ਬੁਰਾ ਕਰਨ ਵਾਸਤੇ ਤਿਆਰ ਹੋ ਜਾਂਦਾ ਹੈ, ਉਹ ਹੁੰਦਾ ਹੈ। ਇਹ ਵੀ ਕੌੜਾ ਸੱਚ ਹੈ। ਇੱਕ ਕਹਾਣੀ, ਜਿਹੜਾ ਕਹਾਣੀਕਾਰ ਹੈ ਉਹ ਕਹਿੰਦਾ ਕਿ ਮੈਂ ਜਾ ਰਿਹਾ ਸੀ, ਕੱਚਾ ਰਾਹ ਸੀ, ਕੱਚੇ ਰਸਤੇ ਤੇ ਜਾ ਰਿਹਾ ਸੀ, ਮੀਂਹ ਪਿਆ ਸੀ, ਬਚ ਬਚਾਂਦਾ ਵੀ ਕਿਤੇ ਚਿੱਕੜ 'ਚ ਡਿੱਗ ਨਾ ਪਾਂ, ਬਚਦਾ ਬਚਾਂਦਾ ਮੈਂ ਲੰਘਦਾ ਸੀ ਪਿਆ। ਕਹਿੰਦਾ ਕੋਈ ਮਗਰੋਂ ਆਇਆ ਦੱਬੇ ਪੈਰੀ, ਉਹਨੇ ਆ ਕੇ ਮੈਨੂੰ ਧੱਕਾ ਮਾਰਿਆ ਚਿੱਕੜ ਦੇ ਵਿੱਚ, ਧੱਕਾ ਮਾਰ ਕੇ ਆਪ ਦੌੜ ਗਿਆ। ਕਹਿੰਦਾ ਮੈਂ ਉੱਠਿਆ, ਉੱਠ ਕੇ ਆਵਾਜ਼ ਦਿੱਤੀ ਬਈ ਧੱਕਾ ਮਾਰਨ ਵਾਲੇ ਸੱਜਣਾ, ਇੰਨਾ ਤੇ ਦੱਸ ਜਾ ਵੀ ਮੈਂ ਤੇਰਾ ਭਲਾ ਕਦੋਂ ਕੀਤਾ ਸੀ। ਇੱਥੇ ਕਹਾਣੀ ਖਤਮ ਹੋ ਜਾਂਦੀ ਹੈ। ਕਹਿੰਦਾ ਮੈਂ ਉਹਨੂੰ ਪੁੱਛਦਾ ਵੀ ਮੈਨੂੰ ਇੰਨਾ ਕੁ ਤੇ ਦੱਸ ਕੇ ਜਾ ਵੀ ਭਲਾ ਕਦੋਂ ਕੀਤਾ ਸੀ। ਤੁਸੀਂ ਭਲਾ ਇਸ ਉਮੀਦ ਨਾਲ ਕਰਦੇ ਹੋ ਵੀ ਅਗਲਾ ਬੰਦਾ ਭਲਾ ਕਰੇ। ਤੁਸੀਂ ਸ਼ੁਕਰ ਮਨਾਓ ਵੀ ਉਹਨੇ ਤੁਹਾਡਾ ਭਲਾ ਨਹੀਂ ਕੀਤਾ, ਘੱਟ ਤੋਂ ਘੱਟ ਬੁਰਾ ਤੇ ਨਹੀਂ ਕੀਤਾ ਤੁਹਾਡਾ। ਇੱਥੇ ਤੇ ਜਿਹਦਾ ਤੁਸੀਂ ਭਲਾ ਕਰਦੇ ਹੋ ਧੱਕਾ ਤੁਹਾਨੂੰ ਵੱਜਣਾ ਹੀ ਵੱਜਣਾ ਹੈ। ਔਰ ਇਸ ਚੀਜ਼ ਨੂੰ ਫਿਰ ਬਾਬਾ ਫਰੀਦ ਸਾਹਿਬ ਜੀ ਕਹਿੰਦੇ, ਦੇਖ ਭਲਾ ਕਰਨਾ ਨਾ ਛੱਡ ਦਈਂ, ਧੱਕੇ ਤੈਨੂੰ ਵੱਜਣੇ ਨੇ, ਤੂੰ ਭਲਾ ਕਰਨਾ ਨਾ ਛੱਡ ਦੇਈਂ, ਇਹ ਤੇਰਾ ਸੁਭਾਅ ਹੈ, ਇਹਨੂੰ ਸੰਭਾਲ ਕੇ ਰੱਖੀਂ। ਬਾਬਾ ਫਰੀਦ ਸਾਹਿਬ ਜੀ ਨੇ ਫਿਰ ਇਸ ਤੋਂ ਅੱਗੇ ਗੱਲ ਕੀਤੀ। ਅੱਗੇ ਗੱਲ ਇਹ ਕਹੀ ਵੀ ਭਲੇ ਦਾ ਭਲਾ ਸਾਰੇ ਹੀ ਕਰਦੇ ਨੇ, ਤੂੰ ਬੁਰੇ ਦਾ ਵੀ ਭਲਾ ਕਰ। ਜਿਹਨੇ ਤੈਨੂੰ ਧੱਕਾ ਮਾਰਿਆ ਤੂੰ ਉਹਦਾ ਵੀ ਭਲਾ ਸੋਚ, ਉਹਦਾ ਵੀ ਭਲਾ ਕਰ। ਬਾਬਾ ਫਰੀਦ ਸਾਹਿਬ ਜੀ ਕਹਿੰਦੇ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਛ ਪਾਏ। ਔਖਾ ਕੰਮ ਹੈ, ਔਖਾ ਹੈ, ਪਰ ਮਹਾਰਾਜ ਜੀ ਦੇ ਬਚਨ ਨੇ, ਜਿਹੜਾ ਕਮਾ ਲਏਗਾ ਉਹਦਾ ਜੀਵਨ ਸੁਖਮਈ ਹੋ ਜਾਏਗਾ, ਮਹਾ ਸੁੱਖ। ਗੁਰੂ ਨਾਨਕ ਮਹਾਰਾਜ ਨੇ ਬੁਰਿਆਂ ਦਾ ਹੀ ਭਲਾ ਕੀਤਾ ਨਾ। ਦੇਖੋ ਜਰਾ, ਕਿਸੇ ਨੇ ਵੱਟੇ ਮਾਰੇ, ਕਿਸੇ ਨੇ ਪੱਥਰ ਮਾਰੇ, ਕਿਸੇ ਨੇ ਕਿਹਾ, ਕੋਈ ਆਖੈ ਭੂਤਨਾ, ਕੋ ਕਹੇ ਬੇਤਾਲਾ, ਭਇਆ ਦੀਵਾਨਾ, ਸ਼ਾਹ ਕਾ ਨਾਨਕ ਬੌਰਾਨਾ। ਭਲਿਆਂ ਦਾ ਭਲਾ ਤੇ ਸਾਰੇ ਕਰਦੇ ਨੇ, ਪਰ ਗੁਰੂ ਨਾਨਕ ਮਹਾਰਾਜ ਨੇ ਬੁਰਿਆਂ ਦਾ ਭਲਾ ਕੀਤਾ ਹੈ। ਜਿਹੜੇ ਆਲੇ ਦਰਜੇ ਦੇ ਨਖਿੱਧ ਬੰਦੇ ਸੀ, ਆਲੇ ਦਰਜੇ ਦੇ ਡਿੱਗੇ ਹੋਏ ਕਿਰਦਾਰ ਦੇ ਪੱਖ ਤੋਂ, ਵਿਵਹਾਰ ਦੇ ਪੱਖ ਤੋਂ, ਸਮਾਜਿਕ ਪੱਖ ਤੋਂ, ਕਿ ਕੋਈ ਵੀ ਪੱਖ ਉਹਨਾਂ ਦਾ ਚੰਗਾ ਨਹੀਂ ਸੀ, ਐਸੇ ਬੰਦਿਆਂ ਦਾ ਵੀ ਭਲਾ ਕੀਤਾ। ਉਹ ਗੁਰੂ ਨਾਨਕ ਮਹਾਰਾਜ ਹੀ ਕਰ ਸਕਦੇ ਨੇ। ਤੇ ਜਦੋਂ ਤੁਸੀਂ ਵੀ ਭਲਾ ਕਰਨਾ ਹੈ ਨਾ, ਦੇਖੋ ਆ ਲੰਗਰ ਹਾਲ 'ਚ ਤੁਸੀਂ ਜਾਂਦੇ ਹੋ, ਤੁਸੀਂ ਕਦੀ ਸੇਵਾ ਕਰਦੇ ਹੋ ਪ੍ਰਸ਼ਾਦੇ ਦੀ ਜਾਂ ਸਬਜ਼ੀ ਵਰਤਾਨ ਦੀ, ਦਾਲ ਵਰਤਾਨ ਦੀ, ਤਾਂ ਕੀ ਕਹਿੰਦੇ ਹੋ? ਇੱਕੋ ਹੀ ਸ਼ਬਦ ਕਹਿੰਦੇ ਹੋ, ਪ੍ਰਸ਼ਾਦਾ ਵਾਹਿਗੁਰੂ, ਪ੍ਰਸ਼ਾਦਾ ਵਾਹਿਗੁਰੂ। ਹੁਣ ਉਹ ਲਾਈਨ 'ਚ ਤੁਹਾਡਾ ਦੁਸ਼ਮਣ ਵੀ ਬੈਠਾ ਹੋ ਸਕਦਾ, ਤੁਹਾਡਾ ਮਿੱਤਰ ਵੀ ਬੈਠਾ ਹੋ ਸਕਦਾ, ਉਹ ਵੀ ਬੈਠਾ ਹੋ ਸਕਦਾ ਜਿਹਨੇ ਤੁਹਾਡਾ ਬੁਰਾ ਕੀਤਾ ਹੈ, ਪਰ ਉਸ ਵਕਤ ਤੁਸੀਂ ਸਿਰਫ ਵਾਹਿਗੁਰੂ ਵਾਹਿਗੁਰੂ, ਪ੍ਰਸ਼ਾਦਾ ਵਾਹਿਗੁਰੂ ਕਰਦੇ ਜਾਂਦੇ ਹੋ। ਤੇ ਕਦੀ ਤੁਸੀਂ ਵਿਤਕਰਾ ਨਹੀਂ ਕੀਤਾ ਵੀ ਨਾ ਨਾ ਇਹ ਮੇਰਾ ਦੁਸ਼ਮਣ ਹੈ, ਲਾਈਨ ਬਦਲ ਲੈਣਾ। ਜੇ ਲਾਈਨ ਬਦਲ ਲੈਂਦੇ ਹੋ ਫਿਰ ਤੁਹਾਨੂੰ ਹੱਕ ਵੀ ਨਹੀਂ ਹੈਗਾ ਪ੍ਰਸ਼ਾਦਾ ਵਰਤਾਉਣ ਦਾ। ਜੇ ਘੱਟ ਵੱਧ ਦਿੰਦੇ ਹੋ ਫਿਰ ਕੋਈ ਹੱਕ ਨਹੀਂ ਹੈਗਾ ਤੁਹਾਨੂੰ। ਆ ਕੜਾਹ ਪ੍ਰਸ਼ਾਦ ਤੇ ਗੁਰਮੁਖ ਪਿਆਰਾ ਬੈਠਾ ਹੁੰਦਾ ਹੈ, ਉਹ ਤੁਹਾਨੂੰ ਪ੍ਰਸ਼ਾਦ ਦਿੰਦਾ ਹੈ। ਉਹ ਵੇਖੇ ਵੀ ਇਹ ਤੇ ਬੰਦਾ ਬੜਾ ਮਾੜਾ ਹੈ, ਇਹਨੂੰ ਤੇ ਇੰਨਾ ਨਹੀਂ ਦੇਣਾ, ਇਹਨੂੰ ਘੱਟ ਦੇਣਾ ਜਾਂ ਇਹਨੂੰ ਦਿੰਦਾ ਹੀ ਨਹੀਂ। ਐਸਾ ਥੋੜ੍ਹਾ ਹੁੰਦਾ। ਸਭ ਦੇ ਲਈ ਹੱਥ ਇੱਕੋ ਜਿਹਾ। ਉਹ ਵੇਂਹਦਾ ਹੀ ਨਹੀਂ ਵੀ ਦੁਸ਼ਮਣ ਹੈ ਕਿ ਸੱਜਣ ਹੈ ਕਿ ਆਪਣਾ ਹੈ ਕਿ ਪਰਾਇਆ ਹੈ, ਉਹ ਦਈ ਜਾਂਦਾ। ਇਸੇ ਤਰ੍ਹਾਂ ਲੰਗਰ ਹਾਲ 'ਚ ਉਹ ਵੇਂਹਦਾ ਹੀ ਨਹੀਂ ਵੀ ਕੌਣ ਬੈਠਾ ਹੈ, ਵਰਤਾਈ ਜਾਂਦਾ ਹੈ ਬਸ। ਇਸੇ ਤਰ੍ਹਾਂ ਜਦੋਂ ਭਲਾ ਕਰਨਾ ਹੈ ਗੁਰਮੁਖੋ, ਵੇਖਣਾ ਹੀ ਨਹੀਂ, ਇਹ ਵੇਖਣਾ ਵੀ ਇਹਨੂੰ ਭਲੇ ਦੀ ਜ਼ਰੂਰਤ ਹੈ ਬਸ। ਉਹ ਜਾਤ ਨਹੀਂ ਵੇਖਣੀ, ਪਾਤ ਨਹੀਂ ਵੇਖਣਾ, ਧਰਮ ਨਹੀਂ ਵੇਖਣਾ, ਬੁਰਾ ਨਹੀਂ ਵੇਖਣਾ, ਭਲਾ ਨਹੀਂ ਵੇਖਣਾ, ਉਹਨੂੰ ਜ਼ਰੂਰਤ ਹੈ ਬਸ ਦੇ ਦਿਓ।